ਇਸ ਤੋਂ ਕੀ ਜ਼ਿੰਦਗੀ ਕੀ ਹੋ ਸਕਦੀ ਹੈ ਕਿ 28 ਸਾਲ ਦੀ ਉਮਰ ਦੇ ਵਿੱਚ ਕੋਈ ਮੰਜੇ ਤੇ ਪਿਆ ਹੋਵੇ ਜਿਹਾ ਦੋਸਤੋ ਤਸਵੀਰਾਂ ਇੰਨੀਆਂ ਭਿਆਨਕ ਹਨ ਕਿ ਦਿਖਾਈਆਂ ਵੀ ਨਹੀਂ ਜਾ ਸਕਦੀਆਂ ਸਰੀਰ ਗਰ ਲਿਆ ਹੋਵੇ ਅਤੇ ਸਰੀਰ ਦੇ ਵਿੱਚ 2-2 3-3 ਇੰਚ ਚੌੜੇ ਅਤੇ ਗਹਿਰੇ ਜ਼ਖਮ ਹੋ ਗਏ ਹੋਣ ਅਤੇ ਜ਼ਖਮ ਵੱਧੇ ਜਾ ਰਹੇ ਹੋਣ ਜਿਹਾ ਦੋਸਤੋ ਅਜਿਹੀ ਕਹਾਣੀ ਹੈ ਗੁਰਦਾਸਪੁਰ ਦੇ ਬਹਿਰਾਮਪੁਰ ਰੋਡ ਦੇ ਰਹਿਣ ਵਾਲੇ ਬੋਵੀ ਨਾਮਕ ਨੌਜਵਾਨ ਦੀ ਜੋ ਕਿ ਪਹਿਲਾਂ ਈ ਰਿਕਸ਼ਾ ਚਲਾਉਂਦਾ ਸੀ ਪਰ ਤਕਰੀਬਨ 3 ਸਾਲ ਪਹਿਲਾਂ ਇੱਕ ਦਿਨ ਇਹਦਾ ਈ ਰਿਕਸ਼ਾ ਪਲਟ ਗਿਆ ਅਤੇ ਉਹ ਈ ਰਿਕਸ਼ੇ ਥੱਲੇ ਦੱਬਿਆ ਗਿਆ ਇਸ ਤੋਂ ਬਾਅਦ ਉਸ ਦਾ ਲੱਕ ਤੋਂ ਹੇਠਾਂ ਵਾਲਾ ਹਿੱਸਾ ਬਿਲਕੁਲ ਸੁਨ ਹੋ ਗਿਆ ਤੇ ਫਿਰ ਮੰਜੇ ਤੇ ਪਏ ਪਏ ਉਸ ਦੇ ਸਰੀਰ ਦੇ ਪਿਛਲੇ ਹਿੱਸੇ ਦੇ ਬੈਡ ਸੋਲ ਹੁਣੇ ਸ਼ੁਰੂ ਹੋ ਗਏ ਇਹ ਬੈਡ ਸੋਲ ਵੱਡੇ ਵੱਡੇ ਇੰਨੇ ਵੱਧ ਗਏ ਕਿ ਲੱਗਦਾ ਹੈ ਕਿ ਜਿਵੇਂ ਬੋਵੀ ਨੂੰ ਪਿਛਲੇ ਪਾਸੇੋਂ ਕਿਸੇ ਹੁੰਖਾਰ ਜਾਨਵਰ ਨੇ ਨੋਚ ਹੀ ਲਿਆ ਹੋਵੇ ਪਲਾਂ ਦੱਸ diel ke ਘਰ ਦੇ ਵਿੱਚ ਉਸਦੀ ਪਤਨੀ ਹੈ ਜੋ ਅਜੇ ਸਮੇਂ ਚ ਉਸਦੀ ਸੇਵਾ ਕਰ ਰਹੀ ਹੈ ਅਤੇ 65 ਸਾਲ ਦੀ ਬਜ਼ੁਰਗ ਮਾਂ ਹੈ ਜੋ ਕਿ ਲੋਕਾਂ ਦੇ ਘਰਾਂ ਵਿੱਚ ਕੰਮ ਕਰਕੇ ਰੋਟੀ ਪੰਡਾ ਜੁਗਾਰ ਕਰ ਰਹੀ ਹੈ ਸ਼ਹਿਰ ਦੀ ਇੱਕ ਸਮਾਜ ਸੇਵੀ ਸੰਸਥਾ ਬੋਵੀ ਦੇ जख्मਾਂ ਤੇ ਪੱਟੀਆਂ ਦਾ ਕਰਵਾ ਰਹੀ ਹੈ ਪਰ ਉਹਨਾਂ ਦੇ ਕੋਈ ਨਿਆਹ ਸਮਰੱਥਾ ਨਹੀਂ ਹੈ ਕਿ ਉਹ ਬੋਵੀ ਦਾ ਇਲਾਜ ਕਰਵਾ ਸਕਣ ਇਸ ਲਈ ਹੁਣ ਬੋਵੀ ਦੇ ਵੱਲੋਂ ਸਮਾਜ ਸੇਵੀ ਨੂੰ ਅੱਗੇ ਆ ਕੇ ਇਲਾਜ ਕਰਨ ਦੀ ਅਪੀਲ ਕੀਤੀ ਗਈ ਹੈ ਤੁਸੀਂ ਦੇਖੋ ਉਸ ਦਾ ਕੀ ਕੋਈ ਕਹਿਣਾ ਹੈ ਮੈਂ ਦੇਖੋ ਦੁਖੀ ਬਹੁਤ ਜ਼ਿਆਦਾ ਮੈਂ ਤਾਂ ਕਹਿੰਦੀ ਆ ਕਿ ਸ਼ਰੂ ਠੀਕ ਹੋ ਜਾਏ ਤੁਰੇ ਫਿਰ ਉੱਠ ਕੇ ਹੂੰ ਆਪਣਾ ਆਪ ਸੰਭਲੇ ਕਿੱਦਾਂ ਦੁਰਘਟਨਾ ਹੋਈ ਸੀ ਇਹ ਆਟੋ ਚੜਾ ਗਿਆ ਸੀ ਤੇ ਪੇੜ ਤੇ ਪੈ ਗਿਆ ਹੂੰ ਤੇ ਉਹ ਰੀੜ ਦੀ ਅਡੀ ਖੜਾ ਕੋ ਕੱਲਾ ਕੱਲਾ ਮੁੰਡਾ ਨਹੀਂ ਦੋ ਬਿਠੇ ਮੇਰੇ ਤੋਂ ਅਲੰਘ ਕੇ ਦੂਜਾ ਅੱਛਾ ਵਖਰਾ ਰੰਦਾ ਪਰਵਾਦੀ ਕੋਈ ਮਦਦ ਨਹੀਂ ਕਰਦਾ ਨਹੀਂ ਚਲੋ ਕਰਦੇ ਤੇ ਹੈ ਪਰ ਦੇਖੋ ਮਜ਼ਦੂਰੀ ਤੇ ਮਜ਼ਦੂਰੀ ਹਾਂ ਮਤਲਬ ਉਹਨਾਂ ਦਾ ਆਪਣਾ ਗੁਜ਼ਾਰਾ ਮੰਨਣਾ ਹਾਂਜੀ ਚਲੋ ਜਿੰਨੀ ਕੋ ਹੋ ਸਕੇ ਕਰ ਵੀ ਦਿੰਦਾ ਹੈ ਨਹੀਂ ਗੱਲ ਕਿ ਨਹੀਂ ਪਰ ਦੇਖੋ ਬੱਚੇ ਇਕਦਮ ਇਹਗਾ ਇਹ ਦੂਰੇ ਬੱਚੇ ਵੀ ਉਹ ਆਪਣਾ ਕਮਨਦੇ ਆਪਣਾ ਪਰਿਵਾਰ ਹੁੰਦਾ ਹਾਂਜੀ ਹਾਂ ਉਹ ਆਪਣੀ ਜਗ੍ਹਾ ਠੀਕ ਹੈ ਪਰ ਹੁਣ ਇਹ ਵੀ ਵਿਚਾਰਾ ਬੈਡ ਤੇ ਆ ਹੂੰ ਚਲੋ ਜਿੰਨਾ ਕਿ ਮੇਰੇ ਕੋ ਹੋ ਸਕੇ ਹੂੰ ਮੈਂ ਕਰਦੀ ਕੀ ਅਪੀਲ ਕਰਦੇ ਉਸ ਮਾਸੇ ਵੀ ਨਹੀਂ ਚੰਨੀ ਆ ਕੇ ਚਲੋ ਇਹਦਾ ਇਲਾਜ ਹੋਏ ਬਸ ਹੂੰ ਹੋਰ ਕੁਝ ਨਹੀਂ ਚਾਹੁੰਦੀ ਚੱਲਣ ਫਿਰ ਅੰਦਰ ਕਾਬਲ ਹਾਂਜੀ ਆਪਣਾ ਆਪ ਆਪੇ ਖੁਦ ਸੰਭੇ ਹੋਰ ਨਹੀਂ ਕੁਝ ਚਾਹੁੰਦੀ ਮੈਂ ਵਿਆਹ ਕਿਦੋਂ ਹੋਇਆ ਸੀ ਉਹਦਾ ਪਿਆ ਉਹ 10 ਸਾਲ ਹੋਏ 3 ਸਾਲ ਪਹਿਲੇ ਹੋਇਆ ਹਾਂਜੀ ਹਾਂਜੀ ਸਾਲ ਕੀ ਪਹਿਲਾ ਵਾਰ ਸਾਲ ਪਹਿਲਾ ਦੁਰਘਟਨਾ ਤੋਂ ਸਾਲ ਪਹਿਲੇ ਹੋਇਆ ਹਾਂਜੀ ਠੀਕ ਹੈ ਵਿੱਚ ਨਹੀਂ ਆਪਣਾ ਨਾਮ ਦੱਸ ਦਿਓ ਔਰ ਕੀ ਹੋਇਆ ਸੀ ਸਰ ਮੇਰਾ ਨਾਮ ਭੂਵੀ ਕੁਮਾਰ ਹੈ ਤੇ ਸਰ 3 ਸਾਲ ਪਹਿਲੇ ਮੇਰਾ ਐਕਸੀਡੈਂਟ ਹੋ ਚੁੱਕਿਆ ਹੈ ਇਹ ਰਿਕਸ਼ਾ पलट ਗਿਆ ਸੀ ਜਿਸ ਦੇ ਕਰਕੇ ਮੇਰਾ ਰੀਰ ਦੀ ਹੱਡੀ ਝੜ ਚੁੱਕੀ ਦੀ ਆ ਇਹ ਤਾਂ ਠੀਕ ਹੈ ਨਾ ਉਦੇ ਕਰਕੇ ਸਰ ਮੇਰਾ 10 ਦਿਨ ਖਲੋਗੇ ਤਾਂ ਤੇ ਇਹਨਾਂ ਦਾ ਸਰੀਰ ਮੇਰਾ ਕੰਮ ਨਹੀਂ ਕਰਦਾ ਮੇਰਾ ਲੈਟਰੀ ਬਾਤ ਹੁੰਦੀ ਮੰਜੇ ਤੇ ਹੁੰਦਾ ਆ ਬਹੁਤ ਦਿੱਕਤ ਆ ਬਹੁਤ ਪਰੇਸ਼ਾਨ ਆ ਉਹਦੇ ਕਰਕੇ ਮੇਰਾ ਸਰੀਰ ਨਹੀਂ ਚੱਲਣ ਕਰਕੇ ਨਾ ਮੇਰੇ ਬੈੱਡਸੋਲ ਵੀ ਹੋ ਗਏ ਜਿਹੜਾ ਜਿਹਦੇ ਕਰਕੇ ਮੈਂ ਚੂਲੇ ਤੋਂ ਲੈ ਕੇ ਪੱਤਾ ਤੱਕ ਮੇਰੇ ਕਾਫੀ ਜੇ ਕਮੋਂ ਚਕੇ ਜੀ ਬਹੁਤ ਪਰੇਸ਼ਾਨ ਹੋ ਗਿਆ ਨਾ ਮੈਂ ਕਿੱਦਾਂ ਦੇ ਜ਼ਖਮ ਹੈ ਕੀ ਪੋਜੀਸ਼ਨ ਹੈ ਉਹਨਾਂ ਦੀ ਕਾਫੀ ਫੈਲ ਗਏ ਸਰ ਕਿੰਨੇ ਲੰਬੇ ਡੂੰਗੇ ਹੋਣਗੇ ਹਾਂ ਸਾੜੂ ਘਟ ਘਟੇ ਇਹ ਤੇ ਦੇ ਇੰਚ ਤੇ ਡੂੰਗਾ ਹੈ ਗਿਆ ਕਿੰਨੇ ਜ਼ਖਮ ਸੜੋ 3-4 ਜ਼ਖਮ ਆ ਗਿਆ ਜਿਹੜੇ ਮੈਨੂੰ ਕਾਫੀ ਤਕਲੀਫ ਦੇ ਰਹੇ ਆ ਕਿੱਦਾਂ ਇਲਾਜ ਕਰ ਰਹੇ ਹੋ ਇਲਾਜ ਸੜ ਮੇਰਾ ਇਸ ਤਰ੍ਹਾਂ ਚੱਲ ਗਿਆ ਕਿ ਸ਼ਿਭੂ ਮੀ ਕਮੇਟੀ ਵਾਲੇ ਆ ਜਿਹੜੇ ਸੜੋ ਮੇਰੇ ਪੱਟੀਆਂ ਕਰਾ ਰਹੇ ਆ ਤੇ ਕੱਲੀਆਂ ਪੱਟੀਆਂ ਨਾਲ ਜਿਹੜਾ ਜ਼ਖਮ ਤੇ ਸੁਗਣਾ ਹੀ ਨਹੀਂ ਕਿਉਂਕਿ ਪੱਟੀਆਂ ਦਾ ਬਹੁਤ ਖਰਚਾ ਆ ਰਿਹਾ ਤੇ ਉਹਨਾਂ ਦੇ ਉਹਨਾਂ ਦੇ ਵੀ ਵਸਤੇ ਵੀ ਹਨੀ ਆ ਵੀ ਕੱਲੇ ਉਹੀ ਕਰਨਾ ਠੀਕ ਆ ਨਾ ਪੱਟੀਆਂ ਦਾ ਖਰਚਾ ਬਹੁਤ ਜ਼ਿਆਦਾ ਆ ਰਿਹਾ ਤੇ ਮੈਂ ਹੋਰ ਵੀ ਚਾਹਣਾ ਵੀ ਜੇ ਕੋਈ ਦਵਾਈਆਂ ਦਵਾਈਆਂ ਉਹ ਲੈ ਕੇ ਨਹੀਂ ਦੇ ਸਕਦੇ ਹਾਂ ਦਵਾਈਆਂ ਜ਼ਰੂਰੀਆਂ ਇਦਾਂ ਜਖਮ ਸੁੱਕ ਨਹੀਂ ਸਕਦੇ ਹਾਂਜੀ ਹਾਂਜੀ ਇਹੀ ਗੱਲ ਹੋਈ ਏ ਸਰ ਵੀ ਦਵਾਈਆਂ ਲੈ ਜਾਈਆਂ ਨਾ ਉਹ ਨਾ ਕੋਈ ਪੂਰੀਆਂ ਹੋੜੀਆਂ ਤੇ ਇਸ ਕਰਕੇ ਜਿਹੜੇ ਪੱਟੀਆਂ ਹਾਂ ਜਰੂਰ ਕਰਾ ਰਿਆ ਪਰ ਦਵਾਈ ਜਿਹੜੀ ਹੈ ਨਾ ਉਹ ਕੋਈ ਹੈਲਪ ਕਰੇਗਾ ਉਹਨਾਂ ਦੀ ਖੀਭੂ ਮਿਆਂ ਲੈ ਕਰਨਗੇ ਫੇਰੀ ਮੇਰੀ ਦਵਾਈਆਂ ਦਾ ਚੱਲੇਗਾ ਘਰ ਚ ਕੋਣ ਕੋਣ ਨਾਲ ਗੁਜ਼ਾਰਾ ਕਿੱਦਾਂ ਰੋਟੀ ਪਾਨੇ ਕਿੱਦਾਂ ਚੱਲ ਰਿਹਾ ਘਰ ਤੇ ਸਰ ਮੇਰੀ ਵਾਈਫ ਹੈ ਮੇਰੀ ਮਦਰ ਹੈ ਤੇ ਬੱਸ ਮੰਮੀ ਕੰਮ ਕਰਦੇ ਕਿ ਦੋ ਘਰਾਂ ਦਾ ਤੇ ਤਾਂ ਪੜ ਕੇ ਗੁਜ਼ਾਰਾ ਹੋ ਰਿਹਾ ਕਿੰਨੀ ਉਮਰ ਉਹਨਾਂ ਦੀ 60-65 ਸਾਲ ਦੇ ਸਰ ਹੈਗਾ ਰੋਟੀ ਬਣੀ ਤੇ ਚੱਲ ਜੰਦਾ ਹੋਏਗਾ ਇਲਾਜ ਤਾਂ ਬਿਲਕੁਲ ਬੰਦ ਪਿਆ ਹੋਰ ਇਲਾਜ ਮੇਰਾ ਬਿਲਕੁਲ ਬੰਦ ਦਾ ਸਾਡ ਮੈਂ ਕੁਝ ਨਹੀਂ ਕਰ ਸਕਦਾ ਕਿੱਥੋਂ ਕਰਨਾ ਮੈਂ ਹੀ ਤਾਂ ਕਮਾਉਣ ਵਾਲਾ ਤੇ ਮੈਂ ਹੀ ਮੰਗੇ ਰਤਾਂਗੇ ਬਹੁਤ ਮੁਸ਼ਕਲ ਹੁੰਟੇ ਲਾ ਜੋ ਕਿ ਅਪੀਲ ਕਰਦੇ ਸਮਸੇਬ ਅਪੀਲ ਸਰ ਮੇਰੀ ਸਾੜ ਨੂੰ ਇਹੀ ਹੈ ਕਿ ਪਲੀਜ਼ ਮੇਰੀ ਹੈਲਪ ਕੀਤੀ ਜਾਏ ਠੀਕ ਹੈ ਨਾ ਤਾਂ ਕਿ ਮੈਂ ਆਪਣਾ ਇਲਾਜ ਕਰਾ ਸਕਾਂ ਮਾੜਾ ਮਟਾ ਬਸ ਇਹ ਹੀ ਬੀਨ ਹੈ ਸਰ ਹੋਰ ਮੈਂ ਕੁਛ ਨਹੀਂ ਚਾਹੁੰਦਾ ਆਪਣਾ ਨੰਬਰ ਬੋਲ ਦਿਓ ਐਡਰੈਸ ਬੋਲ ਦਿਓ ਸਰ ਮੇਰਾ ਨਾਮ ਐਡਰੈਸ ਹੈਗਾ ਭਰਾਂਪੁਰ ਰੋਡ ਡਾਕਟਰ ਗੋਲਟੇ ਦੀ ਗਲੀ ਤੇ ਮੇਰਾ ਕੰਟੈਕਟ ਨੰਬਰ ਹੈਗਾ 7508 95301 ਫਿਰ ਬੋਲਦਾ 7508 95301 ਮੇਰਾ ਫੋਨ ਨੰਬਰ ਹੈ ਏਵਨ ਪੰਜਾਬੀ ਟੀਵੀ ਦੀ ਗੁਰਦਾਸਪੁਰ ਤੋਂ ਲਪਰੀ ਖੁਸ਼ੀਪੁਰ ਦੀ ਖਾਸ ਰਿਪੋਰਟ